ਜਦੋਂ ਤੁਹਾਡਾ ਪਾਣੀ ਤੇਜ਼ਾਬੀ ਹੋ ਗਿਆ, it means ਤੁਹਾਡਾ ਕਿੰਨਾ ਏਰੀਆ ਪ੍ਰਭਾਵਿਤ ਹੋ ਗਿਆ?
70%।
ਸਾਡਾ ਜਿੰਨਾ ਵੀ ਆਬ ਆ 70% ਆ, ਕਾਫਾ ਜਿਹੜੀ ਉਹ ਅਗਨੀ ਦੀ ਲਪੇਟ ਚ ਆਉਣ ਲੱਗ ਗਈ, ਤੇਜ਼ਾਬੀ ਹੋਣ ਲੱਗ।
ਤੇਜ਼ਾਬੀ ਹੋ ਜਾਣੀ,
ਖਾਲੀ ਪੇਟ ਜਿਹੜਾ ਬੰਦਾ 6 ਮਹੀਨੇ ਕੈਪਸੂਲ ਖਾ ਗਿਆ, ਉਹਨੂੰ ਛੱਡਣਾ ਤਾਂ ਮਤਲਬ ਬਹੁਤ ਔਖਾ ਹੋ ਜਾਂਦਾ, ਉਹਦੀ ਡੋਜ਼ ਵੱਧਦੀ ਜਾਂਦੀ ਆ, ਉਹ ਤੰਗ ਹੁੰਦਾ ਜਾਂਦਾ।
ਕਈ ਤਾਂ ਸਾਲੋ ਸਾਲ ਇਸ ਚੀਜ਼ ਤੋਂ ਤੰਗ ਹੋ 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 ਕੇ ਮੇਰਾ ਖਿਆਲ ਆ ਵੀ ਐਂਜ਼ਾਈਟੀ 'ਚ ਵੀ ਚਲੇ ਜਾਂਦੇ।
ਤਾਂ ਉਹਨੂੰ ਸ਼ੂਗਰ ਵੀ ਹੋ ਜਾਣੀ ਆ, ਉਹਦੇ ਪੈਨਕ੍ਰੀਆਸ ਵੀ ਖਰਾਬ ਹੋ ਜਾਣੀ ਆ, ਹੋ ਸਕਦਾ ਉਹਨੂੰ ਬੀਪੀ ਦੀ ਵੀ ਗੋਲੀ ਛੇਤੀ ਲੱਗ ਜਾਵੇ। ਤੇਜ਼ਾਬ ਨਾਲ ਨੇ ਸਾਰੇ ਰੋਗ ਇਹ।
ਦੋਸਤੋ, ਅੱਜ ਆਪਾਂ ਫੇਰ ਐਸਿਡਿਟੀ ਤੇ ਗੱਲ ਕਰਦੇ ਹਾਂ। ਥੋੜਾ ਜਿਹਾ ਵਿਸਥਾਰ ਨਾਲ ਤੁਹਾਨੂੰ ਸਮਝਾਉਣਗੇ ਵੈਦ ਜੀ।
ਜੀ।
ਪਰ ਤੇਜ਼ਾਬ ਸ਼ਬਦ ਤਾਂ ਵੈਦ ਜੀ ਬਹੁਤ ਛੋਟਾ ਜਿਹਾ ਸੁਣਨ ਨੂੰ ਪਰ ਜਿਹੜੇ ਲੋਕ ਇਸ ਤੋਂ ਤੰਗ ਨੇ ਦਵਾਖਾਨੇ ਤੇ ਆ ਕੇ ਦੱਸਦੇ ਨੇ, ਕਈ ਤਾਂ ਸਾਲੋ ਸਾਲ ਇਸ ਚੀਜ਼ ਤੋਂ ਤੰਗ ਹੋ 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 ਕੇ ਮੇਰਾ ਖਿਆਲ ਆ ਵੀ ਐਂਜ਼ਾਈਟੀ 'ਚ ਵੀ ਚਲੇ ਜਾਂਦੇ ਨੇ।
ਜੀ। ਜੀ,
ਇਹ ਸਾਰੀ ਆਪਾਂ ਅੱਜ ਇਹਦੇ ਤੇ ਗੱਲ ਕਰੀਏ ਵੀ ਤੇਜ਼ਾਬ ਇਹ ਬਣਨ ਕਿਉਂ ਲੱਗ ਜਾਂਦਾ?
ਜੀ ਦੇਖੋ, ਜਿਹਨੂੰ ਆਪਾਂ ਤੇਜ਼ਾਬ ਕਹਿੰਦੇ ਆ ਨਾ ਇਹ ਇੰਨਾ ਕੁ ਦੁਖੀ ਕਰਦਾ ਬੰਦੇ ਨੂੰ, ਜਿਹੜਾ ਬੰਦੇ ਦਾ ਇਹਦੇ ਨਾਲ ਵਾਹ ਪੈ ਜਾਂਦਾ।
ਜੀ,
ਤੇ ਆਯੁਰਵੇਦ ਨੇ ਇਹਨੂੰ ਅਮਲ ਪਿੱਤ ਦਾ ਨਾਮ ਦਿੱਤਾ।
ਜੀ।
ਅਮਲ ਮੈਨੇ ਖੱਟਾ ਹੁੰਦਾ, ਪਿੱਤ ਮੈਨੇ ਹੁੰਦੀ ਹੈ ਗਰਮੀ, ਗਰਮੈਸ਼, ਫਾਇਰ।
ਜੀ।
ਸਾਡੇ ਅੰਦਰ ਦੀ ਗਰਮੈਸ਼, ਸਾਡੇ ਮਿਹਦੇ ਦੀ ਗਰਮੈਸ਼, ਉਹਨੂੰ ਪਿੱਤ ਸ਼ਬਦ ਦਿੱਤਾ ਆਯੁਰਵੇਦ ਨੇ।
ਜੀ।
ਹੁਣ ਆਪਾਂ ਤੇਜ਼ਾਬ ਦੀ ਗੱਲ ਕਰੀਏ ਪਹਿਲਾਂ।
ਜੀ।
ਹੁਣ ਆਮ ਤਾਂ ਇਹਨੂੰ ਛੋਟਾ ਸ਼ਬਦ ਕਿਉਂ ਬਣਾਇਆ ਗਿਆ?
ਜੀ।
ਵੀ ਚੱਲ ਤੇਜ਼ਾਬ ਆ ਯਾਰ, ਕੈਪਸੂਲ ਖਾ ਲਿਆ ਕਰ, ਨਿਰਨੇ ਕਾਲਜੇ ਖਾ ਲਿਆ ਕਰ, ਆਹ ਗੋਲੀ ਲੈ ਲਿਆ ਕਰ, ਕੋਈ ਗੱਲ ਨਹੀਂ, ਤੇਜ਼ਾਬ ਆ। ਮਤਲਬ ਉਹ ਛੋਟਾ ਬਣਾ ਕੇ ਨਾ ਉਹਨੂੰ ਸਾਨੂੰ ਜਾਲ 'ਚ ਫਸਾ ਲਿਆ।
ਜੀ।
ਖਾਲੀ ਪੇਟ ਜਿਹੜਾ ਬੰਦਾ 6 ਮਹੀਨੇ ਕੈਪਸੂਲ ਖਾ ਗਿਆ, ਉਹਨੂੰ ਛੱਡਣਾ ਤਾਂ ਮਤਲਬ ਬਹੁਤ ਔਖਾ ਹੋ ਜਾਂਦਾ, ਉਹਦੀ ਡੋਜ਼ ਵੱਧਦੀ ਜਾਂਦੀ ਆ, ਉਹ ਤੰਗ ਹੁੰਦਾ ਜਾਂਦਾ, ਨਾਲ ਹੋਰ ਬਿਮਾਰੀਆਂ ਜੁੜਦੀਆਂ ਜਾਂਦੀਆਂ ਨੇ। ਜਿਹਨੂੰ ਤੇਜ਼ਾਬ ਹੋ ਗਿਆ, ਉਹ ਤੇਜ਼ਾਬ ਦਾ ਕੈਪਸੂਲ ਖਾਣ ਲੱਗ ਗਿਆ ਤਾਂ ਉਹਨੂੰ ਸ਼ੂਗਰ ਵੀ ਹੋ ਜਾਣੀ ਆ, ਉਹਦੇ ਪੈਨਕ੍ਰੀਆਸ ਵੀ ਖਰਾਬ ਹੋ ਜਾਣੀ ਆ, ਹੋ ਸਕਦਾ ਉਹਨੂੰ ਬੀਪੀ ਦੀ ਵੀ ਗੋਲੀ ਛੇਤੀ ਲੱਗ ਜਾਵੇ।
ਜੀ, ਜੀ।
ਤੇਜ਼ਾਬ ਨਾਲ ਨੇ ਸਾਰੇ ਰੋਗ ਇਹ। ਹੁਣ ਦੂਜੀ ਗੱਲ, ਇੰਨਾ ਵੱਡਾ ਰੋਗ ਕਿਉਂ ਆ?
ਜੀ।
ਪਹਿਲਾਂ ਤੇਜ਼ਾਬ ਦਾ ਸ਼ਬਦ ਦਾ ਤੁਹਾਨੂੰ ਅਰਥ ਸਮਝਣਾ ਪਊਗਾ। ਤੇਜ਼ਾਬ, ਆਬ ਮੈਨੇ ਕੀ ਹੁੰਦਾ?
ਪਾਣੀ।
ਤੇਜ਼ ਮੈਨੇ ਕੀ ਹੁੰਦਾ?
ਤੇਜ਼ ਮੈਨੇ ਤੇਜ਼ ਆ ਜਿਹੜਾ,
ਤੇਜ਼ ਅੱਗ ਨੂੰ ਵੀ ਕਿਹਾ, ਅਗਨੀ ਨੂੰ ਵੀ ਕਿਹਾ।
ਜੀ।
ਜਦੋਂ ਤੁਹਾਡੇ ਸਰੀਰ 'ਚ ਕੀ ਆ, ਸਭ ਤੋਂ ਵੱਧ ਮਾਤਰਾ ਕਿਹੜੀ ਚੀਜ਼ ਦੀ ਆ? ਪਾਣੀ ਦੀ ਆ।
ਪਾਣੀ ਦੀ ਹੈ ਜੀ।
70% ਪਾਣੀ ਆ 71 ਕਹਿ ਲਓ, 69 ਕਹਿ ਲਓ, ਮਤਲਬ ਇੰਨਾ ਪਰਸੈਂਟ ਪਾਣੀ ਆ ਸਾਡੇ ਅੰਦਰ।
ਜੀ।
ਖੂਨ ਕਹਿ ਲਈਏ ਉਹਨੂੰ, ਜੋ ਚੱਲਣ ਵਾਲੀ ਹੈ, ਚਲਾਏ ਕਫ ਕਹਿ ਲਈਏ।
ਲਿਕੁਇਡ ਫਾਰਮ, ਜੀ।
ਜਦੋਂ ਤੁਹਾਡਾ ਪਾਣੀ ਤੇਜ਼ਾਬੀ ਹੋ ਗਿਆ, it means ਤੁਹਾਡਾ ਕਿੰਨਾ ਏਰੀਆ ਪ੍ਰਭਾਵਿਤ ਹੋ ਗਿਆ? 70%।
70%।
ਬਾਕੀ 30% ਬਚਿਆ।
ਜੀ।
ਐਡਾ ਵੱਡਾ ਰੋਗ ਆ ਤੇਜ਼ਾਬ।
ਜੀ।
70 ਤੇ 30 ਦੀ ਰੇਸ਼ੋ ਆ, ਤੇਜ਼ਾਬ ਬਣ ਗਿਆ।
ਜੀ। ਜੀ।
ਜਦੋਂ ਆਪਾਂ ਕਹਿੰਦੇ ਨਾ ਤੇਜ਼ਾਬ ਬਣ ਗਿਆ, ਕੋਈ ਐ ਨਾ ਸੋਚਿਆ ਕਰੋ ਵੀ ਮੈਨੂੰ ਕੋਈ ਜਲਣ ਹੋਣ ਲੱਗ ਗਈ, ਇਕੱਲੀ Acidity ਹੋ ਗਈ, ਕੋਈ ਇਕੱਲੀ ਖਾਂਸੀ ਹੋ ਗਈ ਜਾਂ ਵੋਮਿਟ ਆ ਗਈ, ਤੇਜ਼ਾਬ ਹੋ ਗਿਆ।
ਜੀ ਜੀ ਜੀ। ਜੀ।
ਪੂਰੇ ਸਰੀਰ 'ਚ ਤੇਜ਼ਾਬ ਬਣ ਗਿਆ, ਤੇਜ਼ਾਬ ਬਣ ਰਿਹਾ, ਉਹਨੇ ਚੱਲੀ ਜਾਣਾ, ਵਧੀ ਜਾਣਾ। ਸਾਡਾ ਜਿੰਨਾ ਵੀ ਆਬ ਆ 70% ਆ, ਕਾਫਾ ਜਿਹੜੀ ਉਹ ਅਗਨੀ ਦੀ ਲਪੇਟ 'ਚ ਆਉਣ ਲੱਗ ਗਈ, ਤੇਜ਼ਾਬੀ ਹੋਣ ਲੱਗ ਗਈ।
ਤੇਜ਼ਾਬੀ ਹੋ ਜਾਣੀ ਜੀ ਜੀ ਜੀ।
ਫਿਰ ਅਸੀਂ ਤੰਗ ਹੋਣਾ ਸ਼ੁਰੂ ਹੋਵਾਂਗੇ।
ਜੀ।
ਜਦੋਂ ਅਗਨੀ ਦਾ ਕੀ ਆ ਰੂਪ ਰੇਖਾ ਕੀ ਆ, ਉੱਪਰ ਨੂੰ ਊਰਧਵ ਗਤੀ।
ਜੀ
ਜਦੋਂ ਸਾਡੇ ਮਿਹਦੇ ਦੇ ਵਿੱਚ ਲੋੜ ਤੋਂ ਜ਼ਿਆਦਾ ਗਰਮੈਸ਼ ਹੋ ਗਈ, ਪਿੱਤ ਵੱਧ ਗਈ, ਗਰਮੀ ਪੈ ਗਈ, ਤਾਂ ਉਸ ਨੇ ਕੀ ਕਰਨਾ, ਸਮਾਨ ਵਾਯੂ ਨੂੰ ਪ੍ਰਭਾਵਿਤ ਕਰ ਦੇਣਾ, ਜਿਹਨੂੰ ਅਸੀਂ ਨਾਭੀ ਕਹਿੰਦੇ ਆ, ਧਰਨ ਕਹਿੰਦੇ ਆ ਪੰਜਾਬੀ 'ਚ।
ਸਮਾਨੋ ਅਗਨੀ ਸਮੀਪਸਥ।
ਹਾਂ ਫਿਰ ਸਾਡੇ ਕੀ ਖਰਾਬ ਹੋ ਜਾਣੇ ਨੇ?
ਜੀ।
ਰਸ।
ਰਸ ਰਸ ਰਕਤ ਮਾਂਸ ਮੇਦ ਅਸਥੀ ਮੱਜਾ, ਸਪਤ ਧਾਤੂ।
ਸਾਰੇ ਖਰਾਬ ਹੋ ਜਾਣੇ ਨੇ। ਉਹ ਤੋਂ ਬਾਅਦ ਫਿਰ ਵੱਧਦਾ ਵੱਧਦਾ ਤੇਜ਼ਾਬ ਜਦੋਂ ਇੱਥੇ ਆ ਗਿਆ, ਫਿਰ ਸਾਡੇ ਜੀਭ ਦੇ ਜਿਹੜੇ 6 ਰਸ ਨੇ
ਜੀ, ਮਧੁਰ ਅਮਲ ਲਵਣ ਕਟੂ ਕਸ਼ਾਇ ਤਿਕਤ ਰਸਾਹ ਛੜ ਵੇਦਾਤ,
ਉਹ ਖਰਾਬ ਹੋਣੇ ਸ਼ੁਰੂ ਹੋ ਜਾਣੇ ਨੇ। ਐਡੀ ਵੱਡੀ ਗਤੀ ਆ ਤੇਜ਼ਾਬ ਦੀ। ਦੇਖੋ ਅਸੀਂ ਦੇਖਾਂਗੇ, ਫਰਜ਼ ਕਰ ਲਓ ਜਿੰਨੇ ਵੀ ਰੋਗ ਨੇ ਜਿੰਨਾ ਸਾਡਾ ਏਰੀਆ ਤੇਜ਼ਾਬ ਆ 70% ਨੂੰ ਪ੍ਰਭਾਵਿਤ ਕਰੂਗਾ ਹੀ ਕਰੂਗਾ।
ਜੀ, ਜੀ
ਤਾਂ ਹੀ ਸਭ ਤੋਂ ਵੱਧ ਰੋਗ ਮਿਹਦੇ ਦੇ ਨੇ ਪਿੱਤ ਦੇ ਰੋਗ ਨੇ ਵਾਯੂ ਦੇ ਰੋਗ ਨੇ, ਕਫ ਦੇ ਰੋਗ ਨੇ, ਇਹ ਸਾਰਿਆਂ ਨੂੰ ਖਰਾਬ ਕਰਨਾ ਸ਼ੁਰੂ ਕਰ ਦਿੰਦਾ ਤੇਜ਼ਾਬ ਕਿਸੇ ਨੂੰ ਦਰਦ ਹੁੰਦੇ ਨੇ ਉੱਥੇ ਤੇਜ਼ਾਬ ਦਾ, ਖੂਨ ਗਾੜਾ ਹੁੰਦਾ ਤਾਂ ਅਸੀਂ ਕੀ ਕਹਿੰਦੇ ਆ, ਖੂਨ ਤੇਜ਼ਾਬੀ ਹੋ ਗਿਆ।
ਜੀ, ਜੀ, ਤੇਜ਼ਾਬ। ਜੀ।
ਜੇ ਆਯੁਰਵੇਦ ਦੀ ਭਾਸ਼ਾ ਨਾਲ ਪੜਾਂਗੇ, ਉਹਨਾਂ ਨੇ ਕਹਿਣਾ ਲਿਪਿਡ ਪ੍ਰੋਫਾਈਲ ਡਿਸਟਰਬ ਆ ਜੀ, ਟ੍ਰਾਈਗਲਿਸਰਾਈਡਸ ਵੱਧ ਗਏ ਜੀ, LDL disturb ਨੇ, VLDL disturb ਨੇ ਆਯੁਰਵੇਦ ਨੇ ਕਹਿਣਾ ਅਮਲ ਵੱਧ ਗਿਆ ਜਦੋਂ ਅਸੀਂ ਪਿੱਤ ਵੱਧ ਗਈ, ਜਦੋਂ ਕੋਈ ਚੀਜ਼ ਅਸੀਂ ਚੁੱਲ੍ਹੇ ਤੇ ਰੱਖ ਲਈਏ ਪਕਾਉਣ ਵਾਸਤੇ, ਹੇਠਾਂ ਅੱਗ ਤੇਜ਼ ਆ ਤਾਂ ਉਹ ਥੱਲੇ ਲੱਗੂਗੀ, ਸੜੂਗੀ, ਜਾਂ ਬਹੁਤ ਦੇਰ ਪਈ ਰਹੇ ਹੇਠਾਂ ਅੱਗ ਤੇ ਉਹਨੂੰ ਜ਼ਿਆਦਾ ਦੇ ਉਹ ਗਾੜੀ ਹੋਣੀ ਸ਼ੁਰੂ ਹੋ
ਜੀ। ਜੀ। ਜੀ, ਜਿਵੇਂ ਦੁੱਧ ਆਪਾਂ ਸਮਝ ਲਓ, ਦੁੱਧ ਨੂੰ ਆਪਾਂ ਪਕਾਉਂਦੇ ਆ, ਉਹ ਜ਼ਿਆਦਾ ਦੇਰ ਅਗਨੀ ਦੇ ਉਹਦੇ ਹੇਠਾਂ ਅਗਨੀ ਜਲਾਉਣੀ ਪੈਂਦੀ ਆ ਤੇ ਉਹ ਗਾੜਾ ਹੋ ਕੇ ਖੋਇਆ ਬਣ
ਜਾਂਦਾ ਜੀ। ਇਹ ਗੱਲਾਂ ਸਮਝਾਉਣ ਲਈ ਮੈਂ ਕਰਦਾ ਹੁੰਦਾ, ਇੰਨਾ ਟਾਈਮ ਤਾਂ ਲਾਉਣਾ ਵੀ ਸਾਡੇ ਖਾਨੇ 'ਚ ਪੈ ਜਾਵੇ ਯਾਰ। ਜੇ ਅਸੀਂ ਤੇਜ਼ਾਬ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਹੋਰ ਕਿਤੇ ਮੱਥਾ ਮਾਰਨ ਦੀ, ਵੀਡੀਓ ਦੇਖਣ ਦੀ ਲੋੜ ਨਾ ਪਵੇ। ਜਿਹੜੇ ਲੋਕ ਨਹੀਂ ਸਮਝਣਾ ਚਾਹੁੰਦੇ ਉਹ ਫਿਰ ਰੀਲਾਂ ਰੂਲਾਂ ਵਾਲੇ ਬਥੇਰੇ ਲੋਕ ਦੱਸਦੇ ਨੇ, ਉਹ ਵੀ ਦੇਖ ਸਕਦੇ ਨੇ, ਜ਼ਰੂਰੀ ਨਹੀਂ ਵੀ ਆਹੀ ਵੀਡੀਓ ਦੇਖਣੀ ਆ ਤਾਂ ਉਹ ਚੀਜ਼ ਹੋ ਜਾਂਦੀ ਆ।
ਜੀ।
ਪਰ ਜਦੋਂ ਤੁਸੀਂ ਆਯੁਰਵੇਦ ਨੂੰ ਸਮਝਣਾ ਉਹਦਾ ਸੂਖਸ਼ਮ ਗਿਆਨ ਲੈਣਾ ਤਾਂ ਸਾਨੂੰ ਇਦਾਂ ਚੀਜ਼ਾਂ ਨੂੰ ਸਮਝਣਾ ਪਊਗਾ।
ਜੀ, ਜੀ, ਨਾਲੇ ਵੈਦ ਜੀ ਇਹ ਹੈ ਗੱਲ ਵੀ ਆਮ ਜਨਸਧਾਰਨ ਲਈ ਤਾਂ ਵੀਡੀਓਜ਼ ਹੈਗੀਆਂ ਹੀ ਨੇ। ਮੈਂ ਵਾਰ-ਵਾਰ ਇਹ ਬੇਨਤੀ ਕਰਦਾ ਨਾ ਵੀ ਜਿਹੜੇ ਵਿਦਿਆਰਥੀ ਲੋਕ
ਵਿਦਿਆਰਥੀ ਨੇ, ਜਿਹੜੇ ਸਿੱਖ ਰਹੇ ਨੇ, ਜਿਹੜੇ ਆਯੁਰਵੇਦ ਨੂੰ ਚੰਗੀ ਤਰ੍ਹਾਂ ਜਾਣਨਾ
ਚਾਹੁੰਦੇ ਨੇ, ਉਹਨਾਂ ਦੇ ਬਹੁਤ ਕੰਮ
ਆਉਂਦੀਆਂ ਨੇ ਚੀਜ਼ਾਂ। ਫਿਰ ਅਮਲ ਪਿੱਤ ਦਾ ਵਿਖਿਆਨ ਆ ਜਿਹੜਾ ਤੇਜ਼ਾਬ ਦਾ ਸੇਮ ਹੀ ਆ ਫਿਰ ਸਾਨੂੰ ਹੁੰਦਾ ਕੀ ਆ, ਜਲਣ ਹੋਣੀ ਸ਼ੁਰੂ ਹੋ ਜਾਂਦੀ ਆ।
ਜੀ।
ਇਹ ਤਾਂ ਸਾਨੂੰ ਕਾਫੀ ਦੇਰ ਬਾਅਦ ਸ਼ੁਰੂ ਹੁੰਦੀ ਹੈ ਜਿਹੜੀ ਇੱਥੇ ਤੱਕ ਪਹੁੰਚ ਜਾਂਦਾ ਤੇਜ਼ਾਬ।
ਅੱਛਾ,
ਕਿਰਿਆ ਤੋਂ ਪਹਿਲਾਂ, ਕਿਰਿਆ ਪਹਿਲਾਂ ਸ਼ੁਰੂ ਹੋ ਚੁੱਕੀ ਆ ਅਸੀਂ ਸਵੇਰੇ ਉੱਠਦੇ ਦੇਖੋ ਚਾਹ ਤੋਂ ਬਿਨਾਂ ਨਹੀਂ ਸੋਚਿਆ ਜਾ ਸਕਦਾ।
ਜੀ।
ਜੇ ਅਸੀਂ ਪੰਜਾਬ 'ਚ ਰਹਿੰਦੇ ਹਾਂ, 10 ਚੋਂ 9 ਬੰਦੇ ਤਾਂ ਚਾਹ ਪੀਂਦੇ ਹੀ ਪੀਂਦੇ ਨੇ।
ਜੀ।
90% ਹੋ ਸਕਦਾ ਮੈਂ ਘੱਟ ਕਹਿੰਦਾ ਹੋਵਾਂ।
ਜੀ।
ਤੁਸੀਂ ਕੀ ਕਰਨਾ ਯਾਰ, ਚਾਹ ਦੇ ਵਿੱਚ ਥੋੜ੍ਹੀ ਮੈਂ ਤਾਂ ਕਹਿੰਦਾ ਹੁੰਦਾ ਸੌਂਫ ਪਾ ਲਓ, ਛੋਟੀ ਇਲਾਇਚੀ ਪਾ ਲਓ, ਥੋੜ੍ਹੀ ਜਿਹੀ ਮਲੱਠੀ ਪਾ ਲਓ, ਸਾਰੀਆਂ ਚੀਜ਼ਾਂ ਦਾ ਸੁਮੇਲ ਕਰਕੇ ਵਿੱਚ ਬਾਦਿਆਂ ਖਤਾਈ ਪਾ ਲਓ।
ਜੀ। ਜੀ। ਇਹ ਮਤਲਬ ਚਾਹ ਦਾ ਮਸਾਲਾ ਜਿਹਾ ਬਣਾ ਕੇ ਰੱਖ ਲਓ।
ਚਾਹ ਦਾ ਮਸਾਲਾ ਜਿਹਾ ਬਣ ਜਾਊਗਾ, ਉਹਦੀ ਤਿਆਰੀ ਕਰ ਲਓ।
ਹੂੰ ਹੂੰ ਹੂੰ। ਜੀ ਜੀ ਜੀ।
ਤਾਂ ਇਹਨੂੰ ਅਸੀਂ ਸਵੇਰੇ ਚਾਹ ਬਣਾਉਣੀ ਆ, ਉਹਦੇ 'ਚ 2 ਚੁਟਕੀਆਂ ਪਾ ਲਓ, ਜਾਂ ਚਾਹ ਤੋਂ ਪਹਿਲਾਂ ਥੋੜ੍ਹਾ ਜਿਹਾ ਪਾਣੀ ਪੀ ਲਓ।
ਜੀ।
ਪਹਿਲੀ ਚੀਜ਼ ਤਾਂ ਅਸੀਂ ਰੋਕ ਲਈ ਨਾ, ਸਵੇਰੇ ਉੱਠ ਕੇ ਜਿਹੜਾ ਪੰਗਾ ਛੇੜਦੇ ਹਾਂ ਤੇਜ਼ਾਬ ਵਾਲਾ, ਉਹ ਤਾਂ ਰੁਕ ਜੂਗਾ ਨਾ ਥੋੜ੍ਹੀ ਦੇਰ।
ਹੂੰ ਹੂੰ। ਹੂੰ ਹੂੰ। ਜੀ ਜੀ। ਜੀ ਜੀ ਜੀ।
ਹੌਲੀ ਹੌਲੀ ਜਦੋਂ ਤੁਹਾਨੂੰ ਲੱਗਦਾ ਵੀ ਯਾਰ ਹੁਣ ਮੈਂ ਚਾਹ ਨੂੰ ਕੰਟਰੋਲ ਕਰ ਸਕਦਾ, ਚਾਹ ਦੀ ਮਾਤਰਾ ਘਟਾਉਣੀ ਸ਼ੁਰੂ ਕਰ ਦਿਓ।
ਜੀ ਜੀ।
ਦੇਖੋ, ਮੈਂ ਪਹਿਲੀ ਗੱਲ ਕਹਿ ਕੇ ਹਟਿਆ ਵੀ ਆਯੁਰਵੇਦ ਨੇ ਮਨਾ ਕਿਸੇ ਚੀਜ਼ ਨੂੰ ਨਹੀਂ ਕੀਤਾ।
ਜੀ ਜੀ ਜੀ।
ਜੇ ਹੁਣ ਊਂ ਦੇਖਦੇ ਹਾਂ ਅਸੀਂ, ਚਾਹ ਹੈ ਜਿਹੜੀ ਹੁੰਦੀ ਤਾਂ ਸਾਡੇ ਬਾਗਾਂ 'ਚ ਆ, ਪ੍ਰਕਿਰਤੀ ਨਾਲ ਪੈਦਾ ਹੋ ਰਹੀ ਹੈ, ਪ੍ਰਕਿਰਤੀ ਕੋਈ ਚੀਜ਼ ਮਾੜੀ ਪੈਦਾ ਨਹੀਂ ਕਰਦੀ, ਉਪਯੋਗ ਤੇ ਨਿਰਭਰ ਹੋ ਜਾਂਦਾ।
ਜੀ। ਜੀ। ਨਹੀਂ ਕਰ। ਜੀ।
ਜਦੋਂ ਅਸੀਂ ਆਯੁਰਵੇਦ ਨੂੰ ਜਾਣਾਂਗੇ ਤਾਂ ਬਾਹਲਾ ਨਹੀਂ ਸੋਚਣਾ ਚਾਹੀਦਾ ਵੀ ਚਾਹ ਇਹ ਕਰਦੀ ਆ, ਇੱਦਾਂ ਕਰਦੀ ਆ।
ਹੂੰ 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 ਹੂੰ।
ਉਹਨੂੰ ਪੀਣ ਦਾ ਤਰੀਕਾ ਥੋੜ੍ਹਾ ਜਿਹਾ ਬਣਾ ਲਓ। ਜੇ ਅਸੀਂ ਦਹੀਂ ਖਾਧਾ ਤਾਂ ਉਹ ਤੋਂ ਤੁਰੰਤ ਬਾਅਦ ਚਾਹ ਨਾ ਪੀਓ,
ਜੀ ਜੀ। ਚਾਹ ਨਾ ਪੀਓ, ਹਾਂ ਜੀ।
ਹੈ ਨਾ?
ਬਿਲਕੁਲ ਬਿਲਕੁਲ।
ਜੇ ਸਾਨੂੰ ਬਹੁਤ ਤੇਜ਼ ਭੁੱਖ ਲੱਗੀ ਹੈ ਤਾਂ ਚਾਹ ਨਾ ਪੀਓ।
ਨਾ ਪੀਓ।
ਸਵੇਰੇ ਜਿਹੜੀ ਉੱਠ ਕੇ ਚਾਹ ਪੀਣੀ ਆ, ਪਹਿਲਾਂ ਥੋੜ੍ਹਾ ਜਿਹਾ ਪਾਣੀ ਪੀ ਲਈਏ ਅਸੀਂ ਤਾਂ ਕਿ ਅੰਦਰ ਤੇਜ਼ਾਬੀ ਮਾਦਾ ਥੋੜ੍ਹਾ ਜਿਹਾ ਸ਼ਾਂਤ ਰਹੇ। ਉਹ ਤੋਂ ਬਾਅਦ ਜੇ ਸਾਨੂੰ ਲੋੜ ਆ, ਔੜਕ ਉੱਠਦੀ ਆ ਤਾਂ ਚਾਹ ਪੀ ਲਓ, ਥੋੜ੍ਹੀ ਜਿਹੀ ਲਾਈਟ ਕਰਕੇ ਪੀਣੀ ਸ਼ੁਰੂ ਕਰ ਦਿਓ।
ਹੂੰ ਹੂੰ। ਜੀ ਜੀ। ਜੀ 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 ਜੀ।
ਮਤਲਬ ਇੱਦਾਂ ਸਾਨੂੰ ਢੰਗ ਅਪਣਾਉਣੇ ਪੈਂਦੇ ਨੇ, ਮਤਲਬ ਸਾਨੂੰ ਰੋਂਗ ਫੂਡ ਮਿਕਸਿੰਗ ਤੋਂ ਬਚਣਾ ਪਊਗਾ।
ਉਹ ਢੰਗ ਅਪਣਾਉਣਾ ਪਊਗਾ ਸਾਨੂੰ। ਹਾਂ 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 ਹਾਂ। ਬਚਣਾ ਪਊਗਾ, ਬਚਣਾ ਪਊਗਾ। ਵਿੱਚ ਮੇਰਾ ਖਿਆਲ ਆ ਵੀ ਕਾਫੀ ਹੱਦ ਤੱਕ ਗੱਲ ਸਮਝ ਆ ਗਈ ਹੋਣੀ ਤੇਜ਼ਾਬ ਦੀ।
ਹਾਂ, ਬਿਲਕੁਲ ਆ ਗਈ
ਜੇ ਕੁਝ ਤੁਹਾਨੂੰ ਲੱਗਦਾ ਤਾਂ ਦੱਸ ਸਕਦੇ ਹੋ, ਪਰ ਮੈਂ ਚਾਹੁੰਦਾ ਵੀ ਕੋਈ ਨੁਸਖੇ ਦੱਸੋ ਵੀ ਤੇਜ਼ਾਬ ਤੋਂ। ਹਾਂ ਜੀ।
ਜੀ। ਇੱਕ ਚੀਜ਼ ਰਹਿ ਗਈ, ਜਿਹੜਾ ਰਾਤ ਦਾ ਖਾਣਾ, ਉਹਨੂੰ ਅਸੀਂ ਟਾਈਮ ਨਾਲ ਖਾਣਾ ਸ਼ੁਰੂ ਕਰ ਦਈਏ, ਨਾ ਕਰੇ।
ਹਾਂ ਜੀ ਜੀ ਜੀ। ਅੱਛਾ, ਉਹ ਵੀ ਹਾਂ, ਮੇਰਾ ਖਿਆਲ ਆ ਵੀ ਆਪਾਂ ਜਿਹੜੇ ਲੇਟ ਨਾਈਟ ਖਾਂਦੇ ਨੇ।
ਹਾਂਜੀ,
ਅੱਛਾ, ਪਹਿਲਾਂ ਤਾਂ ਤੁਸੀਂ ਇਹ ਦੱਸੋ ਵੀ ਕਦੋਂ ਖਾ ਲੈਣਾ ਚਾਹੀਦਾ ਸ਼ਾਮ ਦਾ?
ਦੇਖੋ, ਸਾਡਾ ਦਿਨ ਤੇ ਰਾਤ ਜਿਹੜਾ ਬਣਿਆ ਨਾ, ਉਹਦੇ ਅਕੋਰਡਿੰਗ ਹੀ ਸਾਨੂੰ ਚੱਲਣਾ ਚਾਹੀਦਾ।
ਜੀ। ਹੂੰ
ਸਵੇਰੇ ਸੂਰਜ ਚੜ੍ਹ ਗਿਆ, ਉਹ ਤੋਂ ਘੰਟਾ ਡੇਢ ਘੰਟਾ ਬਾਅਦ ਅਸੀਂ ਫਸਟ ਮੀਲ ਲੈ ਸਕਦੇ ਹਾਂ, ਘੰਟੇ ਬਾਅਦ ਲੈ ਲਓ। ਜੇ ਕਿਤੇ ਜਾਣਾ ਤਾਂ ਇਹ ਕੋਈ ਜ਼ਰੂਰੀ ਨਹੀਂ ਹੈਗਾ ਸੂਰਜ ਚੜ੍ਹਨ ਦੇ ਨਾਲ ਵੀ ਲੈ ਸਕਦੇ ਹਾਂ, ਉਹ ਤੋਂ ਅੱਧਾ ਘੰਟਾ ਪਹਿਲਾਂ ਵੀ ਲੈ ਸਕਦੇ ਹਾਂ ਜਦੋਂ ਕਿਤੇ ਜਾਣਾ।
ਹੂੰ। ਜੀ
ਤਾਂ ਉੱਦਾਂ ਦਾ ਸਾਨੂੰ ਦੇਖੋ ਲਾਈਫ ਸਟਾਈਲ ਆ ਜੀ ਇਹ।
ਜੀ ਜੀ ਜੀ।
ਹੁਣ ਅੱਜ ਦੀ ਦੌੜ ਭੱਜ ਦੀ ਦੁਨੀਆ ਦੇ ਵਿੱਚ ਅਸੀਂ ਇਹ ਤਾਂ ਕਹਿ ਨਹੀਂ ਸਕਦੇ ਵੀ ਯਾਰ ਤੂੰ ਐਂ ਨਾ ਕਰ।
ਜੀ ਜੀ।
ਹਰ ਬੰਦੇ ਦੀਆਂ ਆਪਣੀਆਂ ਚੁਆਇਸਿਸ ਨੇ, ਹਰ ਬੰਦਾ ਤਰੱਕੀ ਨੂੰ ਸੋਚ ਰਿਹਾ, ਉਹਨੂੰ ਉੱਦਾਂ ਦੇ ਐਫਰਟ ਕਰਨੇ ਪੈ ਰਹੇ ਨੇ।
ਜੀ।
ਕੋਈ 5 ਵਜੇ ਘਰੋਂ ਜਾ ਰਿਹਾ ਤਾਂ ਉਹ ਆਹਾਰ ਉੱਦਾਂ ਦਾ ਲੈ ਲਵੇ ਨਾ, ਅਲਪ ਆਹਾਰ ਲੈ ਲਵੇ।
ਜੀ ਜੀ ਜੀ। ਜੀ ਜੀ।
ਅੱਗੇ ਜਾ ਕੇ ਜਦੋਂ ਸਮਾਂ ਮਿਲ ਗਿਆ ਉਹਨੂੰ ਉੱਦਾਂ ਦਾ ਆਪਣਾ ਆਹਾਰ ਜਿਹੜਾ ਪ੍ਰੋਪਰ ਆ ਉਹ ਕਰ ਲਵੇ।
ਜੀ ਜੀ। ਅੱਛਾ, ਫਿਰ ਰਾਤ ਦਾ ਭੋਜਨ
ਰਾਤ ਦਾ ਭੋਜਨ ਸੂਰਜ ਛਿਪਣ ਦੇ ਨਾਲ ਕਰ ਲਓ।
ਸੂਰਜ ਛਿਪਣ ਦੇ ਨਾਲ ਨਾਲ ਕਰ ਲੈਣਾ ਚਾਹੀਦਾ।
ਹਾਂ, ਅਸਲ ਦੇ ਵਿੱਚ ਕੀ ਆ, ਅਸੀਂ ਬਹਾਨੇਬਾਜ਼ੀ ਲੱਭ ਲੈਂਦੇ ਹਾਂ ਵੀ ਨਹੀਂ ਯਾਰ ਮੇਰੇ ਕੋਲ ਤਾਂ ਇੱਦਾਂ ਆ, ਮੈਂ ਲੇਟ ਆਉਣਾ।
ਜੀ। ਅਭੀ ਮੈਂ ਤਾਂ ਲੇਟ ਆਉਣਾ ਘਰ, ਮੈਨੂੰ ਕੰਮ ਆ, ਮੈਂ ਬਿਜ਼ੀ ਆ।
ਹਾਂ, ਤੁਸੀਂ ਜਿੱਥੇ ਹੈਗੇ ਹੋ ਤੁਹਾਨੂੰ ਫਰੂਟਸ ਤਾਂ ਮਿਲ ਸਕਦੇ ਨੇ ਨਾ, ਜੇ ਕੁਛ ਹੋਰ ਨਹੀਂ ਤਾਂ ਕੋਈ ਫਰੂਟ ਲੈ ਲਓ ਯਾਰ, ਕੋਈ ਉੱਦਾਂ ਦੀ ਚੀਜ਼ ਆ ਉਹਦਾ ਸੇਵਨ ਕਰ ਲਓ।
ਜੀ ਜੀ ਜੀ। ਜੀ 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 ਜੀ। ਹੂੰ ਹੂੰ ਹੂੰ।
ਘਰੇ ਆ ਕੇ ਜੇ ਖਾਣਾ ਹੀ ਪੈ ਗਿਆ ਖਿਚੜੀ ਖਾ ਲਓ, ਜੌਆਂ ਦਾ ਦਲੀਆ ਬਣਾ ਕੇ ਉਹ ਖਾ ਲਓ।
ਜੀ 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 ਜੀ।
ਮਤਲਬ ਉੱਦਾਂ ਦਾ ਸਾਨੂੰ ਕਰ ਲੈਣਾ ਚਾਹੀਦਾ।
ਵੈਸੇ ਮੈਂ ਤਾਂ ਇੱਕ ਚੀਜ਼ ਸੋਚਦਾ ਹੁੰਦਾ ਵੀ ਜਿਹੜਾ ਪ੍ਰੈਕਟੀਕਲ ਆਯੁਰਵੇਦ ਆ ਨਾ, ਜਿਵੇਂ ਆਪਾਂ ਇਸ ਤੇ ਕੰਮ ਕਰ ਰਹੇ ਹਾਂ ਪਿਛਲੇ 25 ਸਾਲ ਤੋਂ, ਵੀ ਪ੍ਰੈਕਟੀਕਲ ਹੋਵੇ, ਜਿੱਦਾਂ ਦੀ ਤੁਹਾਡੀ ਜੀਵਨ ਸ਼ੈਲੀ ਆ ਉਹਦੇ ਅਕੋਰਡਿੰਗ ਚੱਲੇ, ਤਾਂ ਹੀ ਉਹਨੂੰ ਅਪਣਾ ਸਕਾਂਗੇ।
ਜੀ। ਹਾਂਜੀ। ਜੀ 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 ਜੀ। ਹਾਂ, ਪ੍ਰੈਕਟੀਕਲ ਹੋਵੇ, ਬਸ, ਹਾਂ ਬਸ, ਤਾਂ ਹੀ ਉਹਨੂੰ ਦੇਖੋ ਸਾਇੰਸ ਆਫ ਲਾਈਫ ਵੀ ਤਾਂ ਹੀ ਕਿਹਾ ਜਾਊਗਾ।
ਹਾਂ, ਉਹ ਜ਼ਿੰਦਗੀ ਦਾ ਜਿਹੜਾ ਫਲਸਫਾ, ਤੁਹਾਡੀ ਜ਼ਿੰਦਗੀ ਕਿਵੇਂ।
ਹਾਂ,
ਹੁਣ ਮੈਂ ਦੇਖੋ, ਆਪਾਂ ਕਲੀਨਿਕ ਤੇ ਆ ਜਾਂਦੇ ਹਾਂ ਸਵੇਰੇ, ਉਹਨੇ ਆਪਣਾ ਲਾਈਫ ਸਟਾਈਲ ਹੋਰ ਆ, ਇਹ ਹਮ ਬੈਠੇ ਰਹਿਣਾ।
ਆ ਜਾਂਦੇ ਜੀ, ਹੋਰ ਆ ਵੀ ਬੈਠੇ ਰਹਿਣਾ,
ਇਹ ਮੁੰਡਾ ਹੁਣ ਲੜਕਾ ਆਪਣਾ ਜਿਹੜਾ ਕੈਮਰਾਮੈਨ ਆ, ਇਹ ਕੰਮ ਕਰਦਾ ਤੇ ਇਹਨੇ ਉਹੇ ਜੇ ਕਿਸੇ ਵਿਆਹ 'ਚ ਵੀ ਜਾਣਾ, ਇਹਨੇ ਲੇਟ ਨਾਈਟ ਵੀ ਆਉਣਾ, ਜਾਂ ਜਿਹੜਾ ਕੋਈ ਜੌਬ ਕਰਨ ਵਾਲਾ ਉਹਦੇ ਉੱਦਾਂ ਦੇ ਰੁਝੇਵੇਂ ਨੇ, ਹੋ ਸਕਦਾ ਉਹ ਵਿਚਾਰਾ ਬਹੁਤ ਲੇਟ ਆਉਂਦਾ ਹੋਵੇ ਘਰੋਂ, ਛੁੱਟੀ ਉਹਨੂੰ ਟਾਈਮਲੀ ਮਿਲ ਜਾਂਦੀ ਹੋਵੇ ਪਰ ਉਹਨੂੰ ਘਰ ਆਉਣ ਨੂੰ 1.5-2 ਘੰਟੇ ਲੱਗਦੇ ਹੋਣ।
ਲਾਈਟ ਵੀ ਹੋਣਾ, ਹਾਂ, ਅਰੇ ਲੇਟ ਆਉਂਦਾ ਹੋ, ਛੁੱਟੀ 2 ਘੰਟੇ।
ਸੋ ਜ਼ਿੰਦਗੀ ਦੇ ਨਾਲ ਜਿਹੜਾ ਪ੍ਰੈਕਟੀਕਲ ਆਯੁਰਵੇਦ ਚੱਲੂਗਾ ਉਹਦੀ ਗੱਲ ਹੋਰ।
ਹਾਂ, ਬਸ ਪ੍ਰੈਕਟੀਕਲ ਹੋਣਾ ਪਊਗਾ ਸਾਨੂੰ।
ਪ੍ਰੈਕਟੀਕਲ ਹੋਣਾ, ਸਾਨੂੰ ਖੁਦ ਸਮਝਣਾ ਪਊਗਾ ਵੀ ਯਾਰ ਮੇਰੀ ਜੌਬ ਆ, ਮੈਨੂੰ ਤਾਂ 6 ਵਜੇ ਛੁੱਟੀ ਮਿਲਣੀ ਆ, ਸੂਰਜ ਨੇ ਵੀ 6 ਵਜੇ ਛਿਪ ਜਾਣਾ ਜਾਂ ਮੌਸਮ ਦੇ ਹਿਸਾਬ ਨਾਲ ਜਦੋਂ ਵੀ ਛਿਪਣਾ, ਵੀ ਮੈਨੂੰ ਹੁਣ 6 ਵਜੇ ਕੁਛ ਨਾ ਕੁਛ ਉੱਦਾਂ ਦਾ ਓੜ ਪੋੜ ਕਰਨਾ ਪਊਗਾ ਤਾਂ ਕਿ ਘਰ ਜਾ ਕੇ ਮੈਂ ਬਹੁਤ ਹੈਵੀ ਭੋਜਨ ਨਾ ਖਾਵਾਂ, ਨਾ ਲੱਗੇ।
ਹਾਂ, ਨਾ ਕਰਾਂ ਜ਼ਿਆਦਾ ਭੁੱਖ ਮੈਨੂੰ ਨਾ ਲੱਗੇ, ਕਿਉਂਕਿ ਪੂਰੇ ਦਿਨ ਮੁਸ਼ੱਕਤ ਕਰਕੇ ਨੈਚੁਰਲੀ ਜੇ ਅਸੀਂ 8 ਵਜੇ ਘਰੇ ਪਹੁੰਚ ਗਏ ਤਾਂ ਅਸੀਂ ਟੁੱਟ ਕੇ ਪੈਂਦੇ ਹਾਂ ਖਾਣੇ ਨੂੰ।
ਜੀ ਜੀ ਵੈਦ ਜੀ, ਇੱਥੇ ਇੱਕ ਮੇਰੇ ਜ਼ਿਹਨ 'ਚ ਸਵਾਲ ਆ ਰਿਹਾ, ਖਾਸ ਕਰ ਆਪਾਂ ਨੂੰ ਮਰੀਜ਼ ਇਹ ਦੱਸਦੇ ਨੇ ਇਹ ਚੀਜ਼ ਵੀ ਮੈਂ ਤਾਂ ਜੌਬ ਕਰਦਾ ਜੀ, ਵੀ ਘਰੋਂ ਖਾਣਾ ਲਿਜਾ ਸਕਦਾ, ਬਾਹਰੋਂ ਤਾਂ ਖਾਊਗਾ ਤਾਂ ਉਹ ਆਪਾਂ ਨੂੰ ਪਤਾ ਹੀ ਹੈ ਕਿੱਦਾਂ ਦਾ ਅਨਹਾਈਜੈਨਿਕ ਮਿਲੂਗਾ, ਤੇ ਕੀ ਫਿਰ ਉਹ ਜਿਹੜਾ ਸਵੇਰੇ ਭੋਜਨ ਲੈ ਜਾਊਗਾ ਉਹਨੂੰ ਬਾਸੀ ਨਹੀਂ ਹੋਊਗਾ ਉਹ?
ਜੀ ਜੀ ਜੀ, ਮਿਲੂਗਾ ਜੀ। ਦੇਖੋ, ਬਾਸੀ ਹੋਊਗਾ ਉਹਦਾ। ਮੈਂ ਦੇਖੋ ਸੁਣੋ ਮੇਰੀ ਗੱਲ, ਜਿਵੇਂ ਹੁਣ ਸਵੇਰੇ ਲੈ ਗਿਆ ਬੰਦਾ, ਫਰਜ਼ ਕਰ ਲਓ ਉਹਨੂੰ ਉੱਦਾਂ ਦਾ ਆਪਾਂ ਰੱਖ ਲਿਆ, ਉਹ ਖਾ ਲਿਆ ਅਸੀਂ ਨੇ, ਮੰਨ ਲਓ ਅਸੀਂ ਬਾਸੀ ਭੋਜਨ ਖਾ ਲਿਆ, ਤਾਂ ਉਹਦੇ ਨਾਲ ਅਸੀਂ ਥੋੜ੍ਹਾ ਗਰਮ ਪਾਣੀ ਲੈ ਸਕਦੇ ਹਾਂ ਅਤੇ ਭੋਜਨ ਉੱਦਾਂ ਦਾ ਹੋ ਜਾਵੇ ਜਿਹੜਾ ਬਾਸੀ ਹੋ ਕੇ, ਜਿਵੇਂ ਹੁਣ ਫਰਜ਼ ਕਰ ਲਓ ਮਟਰ ਨੇ, ਅਸੀਂ ਉਹ ਬਣਾ ਲਿਓ, ਬਾਸੀ ਖਰਾਬ ਕਰਨਗੇ।
ਹੂੰ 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 ਜੀ, ਖਰਾਬ ਕਰਨਗੇ
ਪੀਲੀ ਦਾਲ ਆ ਮੂੰਗੀ ਦੀ, ਉਹਨੂੰ ਤੜਕਾ ਜਾਂ ਮਸਾਲੇ ਜ਼ਿਆਦਾ ਨਾ ਪਾਓ, ਉਹਨੂੰ ਉੱਦਾਂ ਦਾ ਹੀ ਬਣਾ ਲਓ, ਥੋੜ੍ਹੀ ਜਿਹੀ ਪਤਲੀ ਰੱਖ ਲਓ, ਵੀ ਜੇ ਬਾਸੀ ਵੀ ਹੋ ਗਈ ਤਾਂ ਸਾਨੂੰ ਖਰਾਬ ਨਹੀਂ ਕਰੂਗੀ,
ਜੀ। ਜੀ ਜੀ। ਅੱਛਾ, ਉਹਦੇ 'ਚ ਵੀ ਉੱਦਾਂ ਦਾ ਭੋਜਨ ਅਪਣਾ ਲਓ ਜਿਹੜਾ ਬਾਸਾ ਹੋ ਕੇ ਵੀ ਸਾਨੂੰ ਖਰਾਬ ਨਾ ਕਰੇ।
ਨਾ ਕਰੇ। ਸਾਰੇ ਭੋਜਨ ਨੇ ਉੱਦਾਂ ਦੇ ਜਿਹੜੇ ਦੇਰ ਬਾਅਦ ਉਹਦੇ 'ਚ ਦੇਖੋ ਮੈਂ ਤਾਂ ਆਮ ਹੀ ਕਰਦਾ ਹੁੰਦਾ ਵੀ ਤੁਸੀਂ ਛੁੱਟੀ ਹੁੰਦੀ ਹੈ ਤੁਹਾਨੂੰ 6 ਵਜੇ ਜਾਂ 7 ਵਜੇ, ਤੁਸੀਂ ਜੌਆਂ ਦਾ ਦਲੀਆ ਸਵੇਰੇ ਹੀ ਬਣਾ ਕੇ ਲੈ ਜਾਓ ਪਤਲਾ ਜਿਹਾ, ਉਹ ਖਾ ਲਓ।
ਉਹਦੇ 'ਚ ਕੀ ਸੁਜੈਸਟ ਕਰੋਗੇ ਤੁਸੀਂ, ਕੀ ਕੀ ਹੋ ਸਕਦਾ? ਹੂੰ ਜੀ,
ਘਰੇ ਆ ਕੇ ਕੋਈ ਉੱਦਾਂ ਦੀ ਚੀਜ਼ ਖਾ ਲਓ ਜਿਹੜੀ ਭਾਰੀ ਨਾ ਹੋਵੇ, ਮੂੰਗੀ ਦੀ ਦਾਲ ਆ ਇਕੱਲੀ ਬਿਨਾਂ ਛਿਲਕੇ ਤੋਂ ਦਾਲਾਂ ਨੇ, ਉਹ ਖਾ ਲਓ, ਉਹਨਾਂ 'ਚ ਮਸਾਲੇ ਨਾ ਪਾਓ, ਉਬਾਲ ਕੇ ਖਾ ਲਓ।
ਉਬਾਲ ਕੇ ਜਾਂ ਸਬਜ਼ੀਆਂ। ਮੈਂ ਜੀ ਕੀ ਜਿਵੇਂ ਘੀਏ ਦੀ ਸਬਜ਼ੀ ਆ, ਟਿੰਡੋ ਦੀ ਸਬਜ਼ੀ ਆ, ਤੋਰੀ ਦੀ ਸਬਜ਼ੀ, ਇਹਨਾਂ ਵੀ ਉਬਾਲ ਕੇ ਬੰਦਾ ਨਾਲ ਲਿਜਾ ਸਕਦਾ?
ਸਬਜ਼ੀਆਂ ਨੇ ਨਾਲ ਜਾਂ ਉਬਾਲ ਕੇ ਕਿ ਇਹਨਾਂ ਨੂੰ ਪ੍ਰੋਪਰ ਬਣਾ ਕੇ ਲਿਜਾਓ ਯਾਰ। ਹੁਣ ਇਹ ਫਿੱਕੀ ਫਿਕਲੀ ਜੀ ਤਾਂ ਹਰੇਕ ਤੋਂ ਖਾਧੀ ਵੀ ਨਹੀਂ ਜਾਂਦੀ।
ਜੀ
ਜੇ ਅਸੀਂ ਘੀਆ ਹੀ ਬਣਾਈ, ਆਮ ਲੋਕ ਕਹਿੰਦੇ ਨੇ ਵੀ ਘਈਆ ਖਾਂਦਾ ਨਹੀਂ ਕੋਈ, ਉਹਨੂੰ ਯਾਰ ਤੁਸੀਂ ਤਰੀਕੇ ਨਾਲ ਬਣਾ ਲਓ, ਟੇਸਟੀ ਬਣਾ ਲਓ, ਖਾਓ ਉਹਨੂੰ, ਬਿਲਕੁਲ ਖਾਧਾ ਜਾ ਸਕਦਾ।
ਜੀ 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 ਜੀ, ਟੇਸਟੀ ਬਣਾ ਲਓ। ਅੱਛਾ, ਉਹ ਖਾਧਾ ਜਾ ਸਕਦਾ ਜੇ ਉਹ ਸਵੇਰੇ ਲੈ ਗਿਆ ਭੋਜਨ। ਚਲੋ ਇਹ ਚੰਗਾ ਹੋ ਗਿਆ ਕਿ ਲੋਕਾਂ ਦੀ ਜਾਣਕਾਰੀ 'ਚ ਇਹਦੇ ਨਾਲ ਹੋ ਜਾਊਗਾ। ਹੁਣ ਬਹਾਨੇ ਵੀ ਲੋਕਾਂ ਨੂੰ ਖਤਮ ਹੋਣਗੇ ਤੇ ਜਿਹੜੇ ਲੋਕ ਸੱਚੀ ਡੈਡੀਕੇਟ ਨੇ, ਲਾਈਫ 'ਚ ਉਹਨੂੰ ਅਪਣਾਉਣਾ ਚਾਹੁੰਦੇ ਨੇ ਆਯੁਰਵੇਦ ਨੂੰ, ਉਹ ਕਰਨਗੇ ਇਸ ਚੀਜ਼ ਨੂੰ।
ਡੈਡੀਕੇਟ ਨੇ ਜਿਹੜੇ ਸਿਹਤ ਪ੍ਰਤੀ ਕਰਨਗੇ।
ਬਿਲਕੁਲ।
ਹੁਣ ਕਈ ਕਹਿੰਦੇ ਮੈਨੂੰ ਤਾਂ ਸਵੇਰੇ ਪਰੌਂਠੇ ਨਾਲ ਚਾਹ ਪੀਣੀ ਆ, ਪੀ ਲਾ ਯਾਰ, ਕੋਈ ਪ੍ਰੋਬਲਮ ਨਹੀਂ।
ਜੀ।
ਉਹਦੇ 'ਚ ਦੋ ਤਿੰਨ ਚੀਜ਼ਾਂ ਸੌਂਫ, ਲੌਂਗ, ਇਲਾਇਚੀ, ਦਾਲਚੀਨੀ, ਮਲੱਠੀ, ਇਹ ਚੀਜ਼ਾਂ ਪਾ ਲਓ ਜਿਹੜੀਆਂ ਅਮਲ ਪਿੱਤ ਨੂੰ ਸ਼ਾਂਤ ਕਰਨ।
ਸ਼ਾਂਤ।
ਪਰੌਂਠਾ ਜਿਹੜਾ ਖਾਣਾ ਉਹਦੇ ਨਾਲ ਖੱਟੀ ਚੀਜ਼ ਨਾ ਖਾਓ, ਅਚਾਰ ਨਾ ਖਾਓ।
ਜੀ ਜੀ ਜੀ।
ਉਹਦੇ 'ਚ ਹਲਕਾ ਨਮਕ ਮਿਰਚ ਪਾ ਲਓ।
ਜੀ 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 ਜੀ। ਤੇ
ਉਹਦੇ ਉੱਪਰ ਘੀ ਨਾ ਲਾਓ, ਤਵੇ ਦੇ ਬਣਾ ਕੇ ਪਰੌਂਠਾ ਹੇਠਾਂ ਲਾ ਕੇ ਉੱਤੇ ਥੋੜਾ ਘੀ ਰੱਖੋ, ਖਾਓ ਤੁਸੀਂ।
ਨਾ ਲਾਓ। ਜੀ ਜੀ ਜੀ।
ਕੋਈ ਪ੍ਰੋਬਲਮ ਨਹੀਂ, ਸਵਾਦ ਵੀ ਵੱਧ ਲੱਗੂਗਾ।
ਜੀ ਜੀ।
ਕਾਲੀ ਮਿਰਚ ਥੋੜੀ ਜਿਹੀ ਪਾ ਲਓ ਵਿੱਚ।
ਜੀ ਜੀ ਜੀ।
ਇਹ ਚੀਜ਼ਾਂ ਕੋਲਡ ਡਰਿੰਕ ਨਾ ਲਓ, ਇਹ ਚੀਜ਼ਾਂ ਤਾਂ ਦੇਖੋ ਹਾਰਮਫੁਲ ਨੇ।
ਕੋਲਡ ਡਰਿੰਕ ਵਗੈਰਾ ਨਾ ਲਓ। ਜੀ।
ਦੂਜੀ ਮੈਂ ਵੱਡੀ ਗੱਲ ਦੱਸਦਾ ਹੁਣ ਕਈ ਮੈਂ ਗੈਸ ਦੇ ਰੋਗੀ ਨੇ ਜਿਹੜੇ ਨਾ, ਉਹਨਾਂ ਨੂੰ ਵੀ ਦੱਸਦਾ ਵੀ ਯਾਰ ਤੂੰ ਇੰਨਾ ਕੁ ਕੋਕ ਪੀ ਲਿਆ ਕਰ।
ਜੀ। ਜੀ।
ਹੁਣ ਦੇਖੋ ਪਹਿਲਾਂ ਲੋਕਾਂ ਨੇ ਕਰਤੀ ਵੀ ਇਹ ਹੱਡੀਆਂ ਗਾਲਦਾ ਜੀ, ਇਦਾਂ ਕਰਦਾ ਜੀ।
ਨਹੀਂ, ਇੱਕ ਤਾਂ ਮੈਂ ਤਾਂ ਦੇਖਿਆ ਉਹ ਕਈ ਬੰਦੇ ਉਹਦੇ ਨਾਲ ਟਾਇਲਟ ਸੀਟ ਸਾਫ਼ ਕਰਦੇ ਹਾਂ ਵੀ ਭਲਿਆ ਲੋਕਾਂ, ਇਹ ਟਾਇਲਟ ਸੀਟ ਸਾਫ਼ ਕਰਨ ਵਾਸਤੇ ਥੋੜੀ ਆ।
ਕਰਨਗੇ, ਮਤਲਬ ਮੂਰਖਤਾ। ਥੋੜੀ ਆ, ਹਾਂ ਬਸ।
ਉਹ ਬਸ ਹੋਰੇ ਤਰ੍ਹਾਂ ਗੁੰਮਰਾਹ
ਕਰਦੇ ਨੇ ਲੋਕਾਂ ਨੂੰ। ਸਾਡੇ ਅੰਦਰ ਵੀ ਤਾਂ ਮਸ਼ੀਨਰੀ ਆ ਡਾਈਜੈਸਟਿਵ ਕਰਨ ਵਾਲੀ ਚੀਜ਼ਾਂ ਨੂੰ।
ਜੀ ਜੀ ਜੀ।
ਹੁਣ ਕਈ ਲੋਕ ਮੈਂ ਦੇਖਿਆ, ਇੱਕ ਵੀਡੀਓ ਮੈਂ ਦੇਖੀ, ਉਹਨੇ ਕੋਲਡ ਡਰਿੰਕ ਪਾ ਲਿਆ ਪਤੀਲੇ 'ਚ।
ਜੀ ਜੀ।
ਉਹਨੂੰ ਗਰਮ ਕਰਨ ਲੱਗ ਗਿਆ, ਉਹ ਹੁਣ ਜੰਮਣਾ ਹੀ ਆ ਯਾਰ ਉਹਦਾ,
ਜਾਂ ਜੋ ਵੀ ਉਹਦਾ ਕੈਮੀਕਲ ਰਿਐਕਸ਼ਨ ਹੋਊਗਾ।
ਹਾਂ, ਹੁਣ ਤੁਸੀਂ ਫਰੂਟਸ ਨੂੰ ਵਧੀਆ ਸਮਝਦੇ ਹੋ ਤੁਸੀਂ ਉਦਾਂ ਹੀ ਕਿਰਿਆ ਫਰੂਟ ਦੀ ਕਰਕੇ ਦੇਖੋ, ਉਹ ਚੋਂ ਮੁਸ਼ਕ ਮਾਰਨ ਲੱਗ ਜੂਗਾ।
ਜੀ,
ਜੇ ਉਹਨੂੰ ਅੱਗ ਤੇ ਰੱਖ ਦੋ, ਕੱਟੋ ਫਰੂਟਸ ਨੂੰ, ਸਿੱਧੇ ਅੱਗ ਤੇ ਰੱਖ ਦੋ, ਹੇਠਾਂ ਫਲੇਮ ਫੁੱਲ ਕਰ ਦੋ, ਉਹਨਾਂ ਚੋਂ ਮੁਸ਼ਕ ਮਾਰਨ ਲੱਗ ਜੂਗਾ।
ਜੀ ਜੀ।
ਇਹ ਯਾਰ ਕੈਮੀਕਲ ਰਿਐਕਟ ਨੇ ਜਿਹੜੇ ਬਾਡੀ ਦਾ ਡਾਈਜੈਸਟਿਵ ਸਿਸਟਮ ਤੇ ਬਾਹਰ ਅੱਗ ਤੇ ਰੱਖਣਾ ਚੀਜ਼ ਨੂੰ ਕਿੰਨਾ ਫਰਕ ਆ।
ਬਹੁਤ ਫਰਕ ਆ, ਬਹੁਤ ਫਰਕ ਆ।
ਫਿਰ ਉਹ ਚੀਜ਼ ਆ, ਸਾਨੂੰ ਸਮਝਣਾ ਪਊਗਾ। ਹਾਂ, ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਕੋਲਡ ਡਰਿੰਕ ਹੀ ਪੀ ਜਾਓ ਜਾਂ ਮਾੜੀਆਂ ਚੀਜ਼ਾਂ ਦਾ ਹੀ ਸੇਵਨ ਕਰੀ ਜਾਓ, ਉਹ ਤਾਂ ਸਾਨੂੰ ਸਮਝਣਾ ਪਊਗਾ ਵੀ ਮੇਰੀ ਪ੍ਰਕਿਰਤੀ ਕੀ ਆ, ਮੈਂ ਕਿਹੜੀ ਚੀਜ਼ ਨੂੰ ਕਿੰਨੀ ਮਾਤਰਾ 'ਚ ਖਾ ਸਕਦਾ, ਤਾਂ ਸਾਡਾ ਇਸ ਰੋਗ ਤੋਂ ਖਹਿੜਾ ਛੁੱਟ ਸਕਦਾ ਜਿਹਨੂੰ ਅਸੀਂ ਤੇਜ਼ਾਬ ਕਹਿੰਦੇ ਹਾਂ।
ਜੀ, ਇਹਦਾ ਨੁਸਖਾ ਵੀ ਦੱਸ ਦਿਓ।
ਨੁਸਖਾ ਬਹੁਤ ਸੌਖਾ ਦੱਸੂਗਾ ਮਲੱਠੀ ਲੈ ਲਓ 100 ਗ੍ਰਾਮ 50 ਗ੍ਰਾਮ ਉਹਦੇ 'ਚ ਮਿੱਠਾ ਸੋਡਾ ਪਾ ਲਓ ਸਵੇਰੇ ਖਾਲੀ ਪੇਟ ਅੱਧਾ ਪੌਣਾ ਚਮਚ ਇਹਦਾ ਲੈਣਾ ਸ਼ੁਰੂ ਕਰ ਦਿਓ।
ਜੀ। ਜੀ, ਜੀ।
ਤੁਸੀਂ ਦੇਖੋਗੇ ਦਿਨਾਂ 'ਚ ਤੁਹਾਡਾ ਤੇਜ਼ਾਬੀ ਮਾਦਾ ਜਿਹੜਾ ਘਟਣ ਲੱਗ ਗਿਆ, ਤੇਜ਼ਾਬ ਘਟਣ ਲੱਗ ਗਿਆ ਜੇ ਲੋੜ ਪੈਂਦੀ ਆ ਦਿਨ 'ਚ ਲੈ ਲਓ ਇਹਨੂੰ ਜੇ ਹੋਰ ਥੋੜ੍ਹਾ ਜਿਹਾ ਆਪਾਂ ਨੇ ਕੰਮ ਕਰਨਾ, ਜੀਰਾ ਲੈ ਲਓ 100 ਗ੍ਰਾਮ 100 ਗ੍ਰਾਮ ਮਲੱਠੀ ਦਾ ਚੂਰਨ ਲੈ ਲਓ 5 ਗ੍ਰਾਮ ਇਹਦੇ 'ਚ ਲੌਂਗ ਪਾ ਲਓ 100 ਗ੍ਰਾਮ ਮਿਸ਼ਰੀ ਪਾ ਲਓ ਧਾਗੇ ਵਾਲੀ 5 ਗ੍ਰਾਮ ਪਾ ਲਓ ਪਿਪਲਾਮੈਂਟ ਇਹ ਇਮੀਡੀਏਟਲੀ ਐਸਿਡਿਟੀ ਨੂੰ ਕੰਟਰੋਲ ਕਰਦਾ ਫਿਰ ਪੁਦੀਨੇ ਵਾਲਾ ਚੂਰਨ ਜਿਹੜਾ ਮੈਂ ਆਮ ਇਹ ਦੱਸਦਾ, 100 ਗ੍ਰਾਮ ਸੁੱਕਾ ਪੁਦੀਨਾ ਲੈ ਲਓ ਨਿੰਬੂ ਦਾ ਛਿਲਕਾ ਲੈ ਲਓ 10 ਗ੍ਰਾਮ ਸੁੱਕੇ ਨਿੰਬੂਆਂ ਦਾ ਛਿਲਕਾ ਮਿਲ ਜਾਂਦਾ ਪੰਸਾਰੀ ਤੋਂ 100 ਗ੍ਰਾਮ ਪੁਦੀਨਾ, 20 ਗ੍ਰਾਮ ਵਿੱਚ ਅਨਾਰਦਾਨਾ ਪਾ ਲਓ 20-25 ਗ੍ਰਾਮ ਵਿੱਚ ਪਾ ਲਓ ਜੰਗ ਹਰੜ ਭੁੰਨ ਕੇ, ਮਤਲਬ ਇਹਦਾ ਮੇਨ ਬੇਸ ਰਹੂਗਾ ਪੁਦੀਨਾ।
ਜੀ। ਜੀ। ਜੀ, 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 ਜੀ। ਜੀ। ਜੀ, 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 ਜੀ,
ਇਦਾਂ ਬਣਦੇ ਹੁੰਦੇ ਨੇ ਫਾਰਮੂਲੇ ਤਾਂ ਉਹ ਸਮਗੁਣ ਹੋ ਜਾਊਗਾ ਸਾਰੀਆਂ ਚੀਜ਼ਾਂ ਦਾ।
ਜੀ। ਜੀ।
ਤਾਂ ਵਿੱਚ ਨੌਸ਼ਾਦਰ ਆ ਜਿਹੜਾ ਉਹ ਪਾ ਲਓ 10 ਗ੍ਰਾਮ 2-3 ਗ੍ਰਾਮ 4 ਗ੍ਰਾਮ ਵਿੱਚ ਪਿਪਲਾਮੈਂਟ ਪਾ ਲਓ।
ਜੀ, ਇਹ ਤਾਂ ਟੇਸਟੀ ਵੀ ਬਹੁਤ ਬਣਦਾ,
ਬਹੁਤ ਟੇਸਟੀ ਚੂਰਨ ਬਣਦਾ। ਵਿੱਚ ਥੋੜੀ ਸੌਂਠ ਪਾ ਲਓ 10 ਗ੍ਰਾਮ। ਇਹਦਾ ਮਿਸ਼ਰਣ ਜਿਹਾ ਬਣਾਓ, ਡੱਬੀ 'ਚ ਪਾ ਕੇ ਰੱਖ ਲਓ ਜੇ ਬੱਚਿਆਂ ਨੂੰ ਦੇਣਾ ਤਾਂ ਨਾਲ ਮਿਸ਼ਰੀ ਪਾ ਲਓ ਥੋੜ੍ਹੀ ਅਲੱਗ-ਅਲੱਗ ਤਰੀਕਿਆਂ ਨਾਲ ਬਣਾ ਲਓ, ਵਿੱਚ ਸੇਂਧਾ ਨਮਕ ਪਾ ਲਓ ਥੋੜ੍ਹਾ ਜਿਹਾ, ਵਿੱਚ ਥੋੜ੍ਹਾ ਜਿਹਾ ਅੰਬ ਚੂਰ ਪਾ ਸਕਦੇ ਆ ਇਹਦੇ।
ਜੀ। ਜੀ ਜੀ ਜੀ।
ਮਤਲਬ ਇੰਨਾ ਕੁ ਨਿਹਾਇਤੀ ਵਧੀਆ ਗੈਸ ਵਾਸਤੇ, ਅਫਾਰੇ ਵਾਸਤੇ, ਤੇਜ਼ਾਬ ਵਾਸਤੇ ਬਹੁਤ ਵਧੀਆ ਚੂਰਨ ਬਣ ਜੂਗਾ।
ਮੇਰਾ ਖਿਆਲ ਆ ਵੀ ਬਹੁਤ ਹੋ ਗਿਆ ਤੇਜ਼ਾਬ ਤੇ ਗੱਲ, ਵੀ ਸਮਝ ਵੀ ਜਾਣਗੇ ਜਿਹੜੇ ਦਰਸ਼ਕ ਸਮਝਣਾ ਚਾਹੁੰਦੇ ਨੇ। ਆਪਾਂ ਅੱਗੇ ਲਈਏ ਧੰਨਵਾਦ
ਜੀ। ਜੀ।